ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਨੀਤੀ ਆਯੋਗ ਦੀ 10ਵੀਂ ਗਵਰਨਿੰਗ ਕੌਂਸਲ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦਾ ਪੱਖ ਰੱਖਦਿਆਂ ਕਿਸਾਨਾਂ ਬਾਰੇ ਇੱਕ ਬੜੀ ਹੀ ਮਹੱਤਵਪੂਰਨ ਮੰਗ ਰੱਖੀ, ਪਰ ਖਬਰਾਂ ਦੇ ਵਿੱਚ ਸਿਰਫ BBMB ਦਾ ਮੁੱਦਾ ਹੀ ਛਾਇਆ ਰਿਹਾ। ਪਾਣੀਆਂ ਦਾ ਰੌਲਾ, ਹਰਿਆਣੇ ਦੇ ਨਾਲ ਰੌਲਾ, ਇਸ ਨੂੰ ਹੀ ਸੁਰਖੀਆਂ ਦੇ ਵਿੱਚ ਥਾਂ ਮਿਲੀ। ਕਿਸਾਨਾਂ ਅਤੇ ਖੇਤੀ ਦਾ ਜ਼ਿਕਰ ਤੱਕ ਨਹੀਂ ਹੋਇਆ। ਭਗਵੰਤ ਮਾਨ ਨੇ ਕੇਂਦਰ ਸਰਕਾਰ ਤੋਂ ਝੋਨੇ ਦੇ ਬਦਲਵੇਂ ਰੂਪ ਦੇ ਵਿੱਚ ਕਿਸਾਨਾਂ ਨੂੰ ਮੱਕੀ ਬੀਜਣ ਦੇ ਲਈ ਉਤਸ਼ਾਹਿਤ ਕਰਨ ਦੇ ਲਈ, ਪ੍ਰੇਰਨ ਦੇ ਲਈ 17,500 ਰੁਪਏ ਪ੍ਰਤੀ ਹੈਕਟੇਅਰ ਦੇ ਇਨਸੈਂਟਿਵ ਦੀ ਮੰਗ ਕੀਤੀ ਸੀ, ਪ੍ਰੋਤਸਾਹਨ ਭੱਤੇ ਦੀ ਗੱਲ ਕੀਤੀ ਸੀ ਕਿ ਇੰਨਾ ਪੈਸਾ ਦੇਣਾ ਚਾਹੀਦਾ ਹੈ ਤਾਂ ਕਿ ਉਹ ਮੱਕੀ ਦੀ ਖੇਤੀ ਦੇ ਵੱਲ ਬਦਲਵਾਂ ਰੁਖ ਅਪਣਾਉਣ। ਆਪਾਂ ਸਾਰੇ ਜਾਣਦੇ ਹਾਂ ਕਿ ਝੋਨਾ ਹੀ ਸਾਲ ਦਰ ਸਾਲ ਇਸ ਸੂਬੇ ਦੇ ਅਤੇ ਇਸ ਸੂਬੇ ਦੇ ਪਾਣੀਆਂ ਦੇ ਲਈ ਵਰਦਾਨ ਤੋਂ ਸ਼ਰਾਪ ਬਣ ਗਿਆ ਹੈ, ਸ਼ਰਾਪ ਬਣਿਆ ਹੋਇਆ ਹੈ, ਲੇਕਿਨ ਉਹਦੇ ਵਾਸਤੇ ਕੀਤਾ ਕੁਛ ਨਹੀਂ ਜਾ ਰਿਹਾ। ਪੰਜਾਬ ਦੀ ਖੇਤੀ ਜਿਸ ਡੂੰਘੇ ਸੰਕਟ ਦੇ ਵਿੱਚ ਅੱਜ ਹੈ, ਉਸ ਨੂੰ ਕੱਢਣ ਦੇ ਲਈ ਕਈ ਦਲੇਰ ਸੁਝਾਅ ਪੰਜਾਬ ਖੇਤੀ ਨੀਤੀ 2023 ਦੇ ਵਿੱਚ ਦਿੱਤੇ ਗਏ ਹਨ। ਉਹਨਾਂ ਦੇ ਵਿੱਚੋਂ ਇਤਫਾਕਨ ਤੌਰ ਤੇ ਫਸਲਾਂ ਦਾ ਜਿਹੜਾ ਬਦਲੀਕਰਨ ਹੈ, ਫਸਲੀ ਵਿਭਿੰਨਤਾ ਜਿਹਨੂੰ ਕਿਹਾ ਜਾਂਦਾ ਹੈ, ਕ੍ਰੌਪ ਡਾਈਵਰਸੀਫਿਕੇਸ਼ਨ ਦੀ ਗੱਲ ਹੁੰਦੀ ਹੈ, ਉਹ ਵੀ ਇੱਕ ਹੈ। ਇਸੇ ਨੀਤੀ ਦਾ ਜਿਹੜਾ ਖਰੜਾ ਹੈ, 200 ਪੇਜਾਂ ਦਾ ਇਹ ਦਸਤਾਵੇਜ਼ ਹੈ, ਜਿਸ ਨੂੰ ਲਗਭਗ ਹਰ ਵਰਗ ਤੋਂ, ਕਿਸਾਨਾਂ ਤੋਂ, ਕਿਸਾਨ ਜਥੇਬੰਦੀਆਂ ਤੋਂ, ਜਿਹੜੇ ਮਾਹਿਰ ਨੇ ਉਹਨਾਂ ਵੱਲੋਂ ਵੀ ਹਰੀ ਝੰਡੀ ਮਿਲੀ ਸੀ ਕਿ ਇਹ ਬਹੁਤ ਵਧੀਆ ਡਰਾਫਟ ਤਿਆਰ ਕੀਤਾ ਹੈ। ਨੀਤੀ ਜਿਹੜੀ ਹੈ ਉਹ ਜਨਤਕ ਕਰਨ ਦੇ ਲਈ ਸੂਬੇ ਦੀ ਸਭ ਤੋਂ ਵੱਡੀ ਜਿਹੜੀ ਜਥੇਬੰਦੀ ਸੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਦੇ ਵੱਲੋਂ ਧਰਨਾ ਵੀ ਲਾਇਆ ਗਿਆ ਸੀ ਕਿ ਇਸ ਨੂੰ ਜਨਤਕ ਕਰੋ। ਨੀਤੀ ਜਨਤਕ ਵੀ ਕੀਤੀ ਗਈ ਤੇ ਉਹ ਇੰਪਲੀਮੈਂਟ ਨਹੀਂ ਹੋਈ ਹਜੇ ਤੱਕ। 11 ਮੈਂਬਰੀ ਐਗਰੀਕਲਚਰ ਫਾਰਮੇਸ਼ਨ ਕਮੇਟੀ, ਜਿਸ ਦੀ ਅਗਵਾਈ ਡਾਕਟਰ ਸੁਖਪਾਲ ਸਿੰਘ, ਜੋ ਕਿ Punjab State Farmers and Farm Workers Commission ਉਹਦੇ ਚੇਅਰਮੈਨ ਨੇ, ਉਹਨਾਂ ਵੱਲੋਂ ਅਗਵਾਈ ਕੀਤੀ ਗਈ ਸੀ। ਇਸ ਕਮੇਟੀ ਵੱਲੋਂ ਬਣਾਈ ਗਈ ਪੰਜਾਬ ਦੀ ਇਹ ਪਹਿਲੀ ਖੇਤੀ ਨੀਤੀ ਹੈ। 20 ਮਹੀਨੇ ਲੰਘਣ ਤੋਂ ਬਾਅਦ ਵੀ ਹਜੇ ਤੱਕ ਇਹ ਕਾਗਜ਼ਾਂ ਦੇ ਵਿੱਚ ਹੀ ਪਈ ਹੈ, ਰੁਲ ਰਹੀ ਹੈ। ਇੱਕ ਵੀ ਕਦਮ ਇਸ ਨੂੰ ਲਾਗੂ ਕਰਨ ਦੇ ਲਈ ਹਜੇ ਤੱਕ ਚੱਕਿਆ ਨਹੀਂ ਗਿਆ।
ਇਹ ਨੀਤੀ ਦਾ ਖਰੜਾ ਪੰਜਾਬ ਸਰਕਾਰ ਨੂੰ 13 ਅਕਤੂਬਰ 2023 ਦੇ ਵਿੱਚ ਸੌਂਪ ਦਿੱਤਾ ਗਿਆ ਸੀ ਤੇ ਸਤੰਬਰ 2024 ਦੇ ਵਿੱਚ ਇਸ ਨੂੰ ਜਨਤਕ ਵੀ ਕਰ ਦਿੱਤਾ ਗਿਆ ਸੀ ਤੇ ਜਨਤਕ ਹੁੰਦੇ ਹੀ ਲਗਭਗ ਸਾਰੀਆਂ ਹੀ ਧਿਰਾਂ ਜਿਹੜੀਆਂ ਖੇਤੀ ਨਾਲ ਜੁੜੀਆਂ ਹੋਈਆਂ ਨੇ ਜਾਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਵੱਲੋਂ ਇਸ ਨੀਤੀ ਨੂੰ ਪ੍ਰਵਾਨਗੀ ਵੀ ਮਿਲ ਗਈ ਸੀ, ਹਰੀ ਝੰਡੀ ਦਿਖਾ ਦਿੱਤੀ ਗਈ ਸੀ ਕਿ ਚੰਗੀ ਨੀਤੀ ਹੈ, ਪਰ ਇਹ ਲਾਗੂ ਹਜੇ ਤੱਕ ਨਹੀਂ ਹੋਈ। ਇਹ ਨੀਤੀ ਸੂਬੇ ਦੀ ਖੇਤੀ ਨੂੰ ਜੋ ਲੰਮੇ ਸਮੇਂ ਤੋਂ ਚੁਣੌਤੀਆਂ ਦਰਪੇਸ਼ ਆ ਰਹੀਆਂ ਹਨ, ਉਹਨਾਂ ਦਾ ਹੱਲ ਕੱਢਣ ਦੇ ਲਈ ਇੱਕ ਮਹੱਤਵਪੂਰਨ ਫਰੇਮਵਰਕ ਇਸ ਨੀਤੀ ਦੇ ਵਿੱਚ ਤਿਆਰ ਕੀਤਾ ਗਿਆ ਸੀ ਅਤੇ ਕਈ ਸੁਧਾਰਾਂ ਦੇ ਵੀ ਸੁਝਾਅ ਦਿੱਤੇ ਗਏ ਸੀ, ਜਿਵੇਂ ਕਿ MSP ਤੇ ਲੀਗਲ ਗਰੰਟੀ ਹੋਣੀ ਚਾਹੀਦੀ ਹੈ, ਛੋਟੇ ਕਿਸਾਨਾਂ ਅਤੇ ਖੇਤ ਮਜ਼ਦੂਰਾਂ ਦੇ ਲਈ ਪੈਨਸ਼ਨ ਹੋਣੀ ਚਾਹੀਦੀ ਹੈ, ਕਰਜ਼ਾ ਖਤਮ ਕਰਨ ਦੇ ਲਈ ਯਤਮੁਕਤ ਸਕੀਮ ਹੋਣੀ ਚਾਹੀਦੀ ਹੈ, ਫਸਲਾਂ ਦੀ ਇੰਸ਼ੋਰੈਂਸ ਤੇ ਹੋਰ ਵੀ ਬਹੁਤ ਕੁਝ ਇਸ ਨੀਤੀ ਦੇ ਵਿੱਚ ਸੀ। ਹਾਲਾਂਕਿ ਇਸ ਨੀਤੀ ਦੇ ਵਿੱਚ ਸੂਬੇ ਨੂੰ ਜਿਨ੍ਹਾਂ ਮੁਸੀਬਤਾਂ ਨੇ ਜਕੜਿਆ ਹੋਇਆ ਹੈ, ਜਿਵੇਂ ਕਿ ਕਿਸਾਨਾਂ ਦੀ ਆਰਥਿਕ ਮੰਦਹਾਲੀ ਹੈ ਜਾਂ ਆਰਥਿਕ ਸੰਕਟ ਹੈ, ਖੇਤੀ ਦੇ ਅਜਿਹੇ ਤਰੀਕੇ ਵਰਤੇ ਜਾ ਰਹੇ ਨੇ ਜਿਨ੍ਹਾਂ ਨੂੰ ਲੰਮੇ ਸਮੇਂ ਤੱਕ ਜਾਰੀ ਨਹੀਂ ਰੱਖਿਆ ਜਾ ਸਕਦਾ, ਸਸਟੇਨ ਨਹੀਂ ਕੀਤਾ ਜਾ ਸਕਦਾ, ਉਹਨਾਂ ਦਾ ਹੱਲ ਜਿਹੜਾ ਹੈ ਇਸ ਨੀਤੀ ਦੇ ਨਾਲ ਕੱਢਣ ਦੀ ਸੰਭਾਵਨਾ ਪੈਦਾ ਹੋਈ ਸੀ। ਪਰ ਸਰਕਾਰ ਵੱਲੋਂ ਵਰਤੀ ਜਾ ਰਹੀ ਢਿੱਲ ਜਿਹੜੀ ਹੈ, ਉਹ ਕਈਆਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮਨਸੂਬਿਆਂ ਦੇ ਉੱਤੇ ਵੀ ਸਵਾਲ ਖੜ੍ਹੇ ਕਰਨ ਦਾ ਮੌਕਾ ਦੇ ਰਹੀ ਹੈ। ਉਹਨਾਂ ਦੀ ਨੀਅਤ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ ਹੈ। ਖੇਤੀਬਾੜੀ ਵਿਭਾਗ ਦੇ ਸੀਨੀਅਰ ਅਫਸਰਾਂ ਦੇ ਦੱਸਣ ਮੁਤਾਬਕ ਇਸ ਨੀਤੀ ਨੂੰ ਲਾਗੂ ਕਰਨ ਦੇ ਰਾਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਹੈ ਨੀਤੀ ਦਾ ਸਹਿਕਾਰੀ ਸੁਭਾਅ ਅਤੇ ਪੈਸਾ, ਕੋਆਪਰੇਟਿਵ ਨੇਚਰ ਹੈ ਇਹਦਾ, ਤੇ ਦੂਸਰਾ ਫੰਡਸ, ਪੈਸਾ ਤੇ ਸਰਕਾਰੀ ਸੁਭਾਅ ਹੀ ਬਹੁਤ ਵੱਡਾ ਰੋੜਾ ਨੇ। ਸਰਕਾਰ ਤਾਂ ਇਸ ਸਹਿਕਾਰੀ ਸੁਭਾਅ ਦੇ ਹੱਕ ਵਿੱਚ ਹੈ, ਉਹ ਚਾਹੁੰਦੇ ਨੇ ਕਿ ਇਸ ਤਰੀਕੇ ਦੇ ਕੋਆਪਰੇਟਿਵ ਹੱਲ ਜਿਹੜੇ ਨੇ ਉਹ ਖੇਤੀ ਦੀਆਂ ਸਮੱਸਿਆਵਾਂ ਦੇ ਕੱਢੇ ਜਾਣੇ ਚਾਹੀਦੇ ਨੇ, ਪਰ ਪੈਸੇ ਪੈਸੇ ਲਈ ਤਰਸ ਰਹੀ ਅਤੇ ਕਰਜ਼ੇ ਦੇ ਵਿੱਚ ਡੁੱਬੀ ਹੋਈ ਸਰਕਾਰ ਇਸ ਨੀਤੀ ਨੂੰ ਲਾਗੂ ਕਰਨ ਦੇ ਲਈ ਜਿੰਨਾ ਵੱਡਾ ਨਿਵੇਸ਼ ਚਾਹੀਦਾ ਹੈ, ਉਹ ਕਿੱਥੋਂ ਲੈ ਕੇ ਆਵੇ? ਸਭ ਤੋਂ ਵੱਡੀ ਸਮੱਸਿਆ ਇਹੀ ਹੈ। ਲਾਗੂ ਕਰਨ ਦੇ ਨਾਲ ਜਿਹੜੀ ਦੇਰੀ ਹੋ ਰਹੀ ਹੈ, ਉਸ ਦੇ ਨਾਲ ਇਹ ਖੇਤੀ ਦਾ ਸੰਕਟ ਹੋਰ ਵੀ ਗਹਿਰਾ ਹੁੰਦਾ ਜਾ ਰਿਹਾ ਹੈ ਤੇ ਕਿਸਾਨਾਂ ਦੀ ਹਾਲਾਤ ਜਿਹੜੇ ਨੇ ਉਹ ਵੀ ਵਿਗੜਦੇ ਜਾਣਗੇ ਜੇ ਇਸ ਨੀਤੀ ਨੂੰ ਲਾਗੂ ਨਾ ਕੀਤਾ ਜਾਇਆ। ਲੇਕਿਨ ਪ੍ਰੋਬਲਮ ਜੋ ਹੈ, ਸਮੱਸਿਆ ਜਿਹੜੀ ਹੈ, ਉਹ ਫੰਡ ਦੀ ਹੈ, ਉਹ ਪੈਸੇ ਦੀ ਹੈ। ਪੈਸਾ ਜਦੋਂ ਤੱਕ ਸਰਕਾਰ ਜੁਟਾ ਨਹੀਂ ਸਕਦੀ, ਇਕੱਠਾ ਨਹੀਂ ਕਰ ਲੈਂਗੀ, ਉਦੋਂ ਤੱਕ ਇਸ ਨੀਤੀ ਨੂੰ ਲਾਗੂ ਨਹੀਂ ਕੀਤਾ ਜਾ ਸਕਦਾ। ਹੁਣ ਇਸ ਨੀਤੀ ਦੇ ਵਿੱਚ ਸਪਸ਼ਟ ਤੇ ਵਿਹਾਰਕ ਹੱਲ ਦਿੱਤੇ ਗਏ ਨੇ। ਸਾਨੂੰ ਸਿਰਫ ਸਿਆਸੀ ਇੱਛਾ ਸ਼ਕਤੀ ਅਤੇ ਪੈਸਿਆਂ ਦੀ ਜ਼ਰੂਰਤ ਹੈ ਇਸ ਨੂੰ ਲਾਗੂ ਕਰਨ ਦੇ ਲਈ, ਇਹ ਇਸ ਕਮੇਟੀ ਦੇ ਮੈਂਬਰਾਂ ਦਾ ਮੰਨਣਾ ਹੈ।
ਖੇਤੀਬਾੜੀ ਵਿਭਾਗ ਦੇ ਇੱਕ ਵੱਡੇ ਅਧਿਕਾਰੀ ਦਾ ਕਹਿਣਾ ਹੈ ਕਿ ਵੱਡਾ ਸਵਾਲ ਤਾਂ ਇਹੀ ਹੈ ਕਿ ਨੀਤੀ ਲਾਗੂ ਕਿਵੇਂ ਹੋਵੇਗੀ, ਖਾਸ ਕਰਕੇ ਉਦੋਂ ਜਦੋਂ ਪਹਿਲਾਂ ਵੀ ਕਈ ਕਮੇਟੀਆਂ ਦੇ ਸੁਝਾਅ ਉਹ ਦੇ ਚੁੱਕੀਆਂ ਨੇ, ਚਾਹੇ ਉਹ ਸਵਾਮੀਨਾਥਨ ਕਮੇਟੀ ਹੋਵੇ ਜਾਂ ਫਿਰ ਸਰਦਾਰਾ ਸਿੰਘ ਜੌਹਲ ਵੱਲੋਂ ਇੱਕ ਜੌਹਲ ਯੋਜਨਾ, ਜੌਹਲ ਪਲਾਨ ਜਿਹੜੀ ਹੈ ਉਹ ਤਿਆਰ ਕੀਤੀ ਗਈ ਸੀ। ਕਿਸਾਨਾਂ ਦੇ ਕਈ ਮੋਰਚੇ ਵੀ ਲੱਗੇ ਨੇ ਔਰ ਇਹਨਾਂ ਮੋਰਚਿਆਂ ਦੇ ਲੱਗਣ ਦੇ ਬਾਵਜੂਦ ਵੀ ਉਹ ਪੁਰਾਣੀਆਂ ਨੀਤੀਆਂ ਜਿਹੜੀਆਂ ਨੇ ਉਹ ਲਾਗੂ ਨਹੀਂ ਹੋ ਸਕੀਆਂ। ਤਾਂ ਫਿਰ ਇਸ ਨੀਤੀ ਦੇ ਵਿੱਚ ਇਸ ਨੂੰ ਕਿਵੇਂ ਲਾਗੂ ਕੀਤਾ ਜਾਏਗਾ, ਇਸ ਦੇ ਉੱਪਰ ਵੱਡੇ ਸਵਾਲ ਖੜ੍ਹੇ ਕੀਤੇ ਜਾਂਦੇ ਨੇ। ਹੁਣ ਨੀਤੀ ਦੇ ਵਿੱਚ ਤਾਂ ਸਿਰਫ ਰਸਤਾ ਦਿਖਾਇਆ ਗਿਆ ਹੈ ਕਿ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਲੇਕਿਨ ਉਹਦੇ ਲਈ ਪੈਸਾ ਕਿੱਥੋਂ ਆਏਗਾ, ਇਹ ਉਸ ਨੀਤੀ ਦੇ ਵਿੱਚ ਨਹੀਂ ਦੱਸਿਆ ਗਿਆ। ਇਸ ਦਾ ਜੁਗਾੜ ਤਾਂ ਸਰਕਾਰਾਂ ਨੂੰ ਹੀ ਕਰਨਾ ਪੈਣਾ ਹੈ ਕਿ ਪੈਸਾ ਕਿੱਥੋਂ ਲੈ ਕੇ ਆਉਣਾ। ਹੁਣ ਇਸ ਚੀਜ਼ ਦਾ ਜ਼ਿਕਰ ਕਰਦੇ ਹਾਂ, ਤੁਹਾਡੇ ਨਾਲ ਵਿਸਥਾਰ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਇਸ ਨੀਤੀ ਦੇ ਵਿੱਚ ਹੈ ਕੀ ਕੀ, ਕੀ ਕਿਹਾ ਗਿਆ ਹੈ, ਕਿਹੜੀਆਂ ਚੀਜ਼ਾਂ ਹਨ ਤੇ ਕਿਹੜੀਆਂ ਨਹੀਂ ਹਨ, ਉਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਕਰਾਂਗੇ। ਮਿਸਾਲ ਦੇ ਤੌਰ ਤੇ ਸੂਬੇ ਦੇ ਵਿੱਚ ਹੋਈਆਂ ਖੁਦਕੁਸ਼ੀਆਂ ਦਾ ਡਾਟਾ ਤਾਂ ਇਸ ਨੀਤੀ ਦੇ ਵਿੱਚ ਇਕੱਠਾ ਕੀਤਾ ਗਿਆ ਹੈ, ਪੇਸ਼ ਕੀਤਾ ਗਿਆ ਹੈ, ਪਰ ਸਿਰਫ 2018 ਤੱਕ। 2018 ਤੋਂ 2023 ਤੱਕ ਜੋ ਖੁਦਕੁਸ਼ੀਆਂ ਹੋਈਆਂ ਨੇ, ਉਹਨਾਂ ਦਾ ਇਸ ਪਾਲਿਸੀ ਨੂੰ ਬਣਾਉਣ ਵੇਲੇ ਜ਼ਿਕਰ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਸੰਸਥਾਵਾਂ ਤੋਂ ਕਿਸਾਨਾਂ ਨੇ ਕਰਜ਼ਾ ਚੱਕਿਆ ਹੈ, ਬੈਂਕ ਨੇ, ਚਾਹੇ ਉਹ ਸਰਕਾਰੀ ਬੈਂਕ ਹੋਣ, ਪ੍ਰਾਈਵੇਟ ਹੋਣ, ਸਹਿਕਾਰੀ ਬੈਂਕ ਹੋਣ, ਉਹਨਾਂ ਦਾ 73,673 ਕਰੋੜ ਦਾ ਤਾਂ ਜ਼ਿਕਰ ਕੀਤਾ ਗਿਆ ਹੈ, ਪਰ ਜਿਹੜਾ ਗੈਰ ਸੰਸਥਾਵਾਂ ਤੋਂ ਕਰਜ਼ਾ ਲਿਆ ਜਾਂਦਾ ਹੈ, ਆੜ੍ਹਤੀਆਂ ਤੋਂ ਲਿਆ ਜਾਂਦਾ ਹੈ, ਉਸ ਦਾ ਕੋਈ ਵੀ ਜ਼ਿਕਰ ਇਸ ਪਾਲਿਸੀ ਦੇ ਵਿੱਚ ਨਹੀਂ ਕੀਤਾ ਗਿਆ। ਹੋਰ ਕੀ ਕੀ ਹੈ ਇਸ ਨੀਤੀ ਦੇ ਵਿੱਚ? ਇੱਕ ਸੁਝਾਅ ਦਿੱਤਾ ਗਿਆ ਹੈ ਕਿ ਸੂਬੇ ਦਾ ਆਪਣਾ ਖੇਤੀ ਦਾ ਖਰਚਾ ਅਤੇ ਕੀਮਤਾਂ ਦਾ ਕਮਿਸ਼ਨ ਬਣਾਇਆ ਜਾਵੇ ਤਾਂ ਕਿ ਨਾਨ ਐਮਐਸਪੀ ਫਸਲਾਂ ਜਿਹੜੀਆਂ ਨੇ, ਚਾਹੇ ਉਹ ਡੇਅਰੀ ਹੋਵੇ, ਡੇਅਰੀ ਪਦਾਰਥ ਹੋਣ, ਆਂਡਿਆਂ ਦਾ, ਇਹਨਾਂ ਚੀਜ਼ਾਂ ਦਾ ਵਾਜਿਬ ਭਾਅ ਤੈਅ ਕੀਤਾ ਜਾ ਸਕੇ। ਜਿੰਨੀਆਂ ਵੀ ਨਾਨ ਐਮਐਸਪੀ ਫਸਲਾਂ ਨੇ, ਕਣਕ ਤੇ ਝੋਨੇ ਨੂੰ ਛੱਡ ਕੇ ਸਬਜ਼ੀਆਂ ਵੀ ਹੋ ਗਈਆਂ, ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਫੇਅਰ ਪ੍ਰਾਈਸ, ਵਾਜਿਬ ਮੁੱਲ ਤੈਅ ਕੀਤਾ ਜਾ ਸਕੇ। ਇਹ ਵੀ ਸੁਝਾਅ ਹੈ ਕਿ ਐਮਐਸਪੀ ਦੀ ਲੀਗਲ ਗਰੰਟੀ ਵੀ ਬੇਹੱਦ ਜ਼ਰੂਰੀ ਹੈ, ਕਿਸਾਨਾਂ ਵਾਸਤੇ ਦਿੱਤੀ ਜਾਣੀ ਚਾਹੀਦੀ ਹੈ। ਇਹ ਵੀ ਕਿਹਾ ਗਿਆ ਹੈ ਕਿ ਐਮਐਸਪੀ ਦੀ ਜਿਹੜੀ ਸਵਾਮੀਨਾਥਨ ਕਮੇਟੀ ਵੱਲੋਂ ਸਿਫਾਰਿਸ਼ ਕੀਤੀ ਗਈ ਸੀ C2 plus 50%, ਉਸ ਦੇ ਹਿਸਾਬ ਨਾਲ ਹੀ ਤੈਅ ਕੀਤਾ ਜਾਵੇ, ਲੇਕਿਨ ਉਹਦੇ ਵਿੱਚ ਵਾਧੂ ਖਰਚੇ ਜਿਹੜੇ ਹੁੰਦੇ ਨੇ ਕਿਸਾਨਾਂ ਦੇ, ਉਹ ਵੀ ਲਏ ਜਾਣ, ਜਿਵੇਂ ਕਿ ਰਮੇਸ਼ ਚੰਦ ਕਮੇਟੀ ਨੇ ਆਪਣੀ ਰਿਪੋਰਟ ਦੇ ਵਿੱਚ ਦੱਸਿਆ ਹੈ। ਉਸ ਰਿਪੋਰਟ ਦੇ ਵਿੱਚ ਉਹਨਾਂ ਖਰਚਿਆਂ ਦਾ ਜ਼ਿਕਰ ਕੀਤਾ ਗਿਆ। ਮਿਸਾਲ ਦੇ ਤੌਰ ਤੇ ਕਣਕ ਦਾ ਮੁੱਲ ਜੋ ਸਰਕਾਰ ਵੱਲੋਂ ਜਦੋਂ ਇਹ ਨੀਤੀ ਆਈ ਸੀ, ਉਹ ਤੈਅ ਕੀਤਾ ਗਿਆ ਸੀ 1925 ਰੁਪਏ ਪ੍ਰਤੀ ਕੁਇੰਟਲ। ਉਹ ਇਸ ਪਾਲਿਸੀ ਦੇ ਮੁਤਾਬਿਕ 2787 ਰੁਪਏ ਹੋਣਾ ਚਾਹੀਦਾ ਸੀ, 2787 ਰੁਪਏ, ਤੇ ਹੁਣ ਤੱਕ ਜਿਵੇਂ ਵੱਧ ਕੇ ਇਸ ਸਾਲ 2425 ਰੁਪਏ ਕਣਕ ਦਾ ਭਾਅ ਹੋ ਗਿਆ ਹੈ, MSP ਹੋ ਗਿਆ ਹੈ, ਉਹਦੀ ਥਾਂ ਤੇ ਇਹ MSP ਜਿਹੜੀ ਹੈ ਉਹ 3200 ਰੁਪਏ ਤੱਕ ਪਹੁੰਚ ਜਾਣੀ ਚਾਹੀਦੀ ਸੀ। ਇਸ ਸਮੇਂ ਕਣਕ ਦੀ MSP 3200 ਰੁਪਏ ਪ੍ਰਤੀ ਕੁਇੰਟਲ ਹੋਣੀ ਚਾਹੀਦੀ ਸੀ ਇਸ ਨੀਤੀ ਦੇ ਮੁਤਾਬਿਕ ਜਿਹੜਾ ਪਾਲਿਸੀ ਦਾ ਖਰੜਾ ਦਿੱਤਾ ਗਿਆ ਹੈ। ਪਰ ਸਰਕਾਰਾਂ ਨੂੰ ਇਸ ਤਰ੍ਹਾਂ ਦੇ ਸੁਝਾਅ ਜਿਹੜੇ ਨੇ ਉਹ ਪਸੰਦ ਨਹੀਂ ਆਉਂਦੇ, ਕਿਉਂਕਿ ਉਹਦੇ ਨਾਲ ਪੈਸਾ ਜੋ ਸਰਕਾਰ ਨੂੰ ਖਰਚਣਾ ਪੈਂਦਾ ਹੈ ਉਹ ਬਹੁਤ ਵੱਧ ਜਾਂਦਾ। ਹੋਰ ਕੀ ਕਿਹਾ ਗਿਆ ਹੈ ਇਸ ਨੀਤੀ ਦੇ ਵਿੱਚ? ਇਸ ਦੇ ਨਾਲ ਹੀ ਖੇਤੀ ਜਿਹੜੀ ਹੈ ਉਹਦੇ ਲਈ ਕੋਆਪਰੇਟਿਵ ਬੈਂਕਾਂ ਦੇ ਵੱਲੋਂ ਜਿਹੜਾ ਕਰਜ਼ਾ ਲਿਆ ਗਿਆ ਹੈ ਉਹਦੀ one time debt settlement scheme ਦੀ ਜਿਹੜੀ ਹੈ ਗੱਲ ਕੀਤੀ ਗਈ ਹੈ। ਯਕਮੁਕਤ ਕਰਜ਼ਾ ਜਿਹੜੀ ਸਕੀਮ ਮਾਫੀ ਦੀ ਹੈ ਉਹ ਲਿਆਉਣ ਦੀ ਗੱਲ ਵੀ ਕਹੀ ਗਈ ਹੈ। ਛੋਟੇ ਕਿਸਾਨ ਜਿਹੜੇ 5 ਏਕੜ ਤੱਕ ਜਿਨ੍ਹਾਂ ਕੋਲ ਜ਼ਮੀਨ ਹੈ ਅਤੇ ਖੇਤ ਮਜ਼ਦੂਰ, ਉਹਨਾਂ ਨੂੰ 60 ਸਾਲ ਦੀ ਉਮਰ ਹੋਣ ਤੇ ਇੱਕ ਪੈਨਸ਼ਨ ਸਕੀਮ ਲਾਗੂ ਕਰਨ ਦੀ ਗੱਲ ਵੀ ਇਸ ਨੀਤੀ ਦੇ ਵਿੱਚ ਸੁਝਾਈ ਗਈ ਹੈ। ਛੋਟੇ ਕਿਸਾਨਾਂ ਦੇ ਲਈ ਇੱਕ ਕਰਜ਼ਾ ਮਾਫੀ ਦੀ ਵਿਸ਼ੇਸ਼ ਸਕੀਮ, ਕਰਜ਼ੇ ਦੀ ਅਦਲਾ ਬਦਲੀ ਦੀ ਇੱਕ ਸਕੀਮ, ਉਹ ਵੀ ਬਣਾਈ ਗਈ ਹੈ ਇਸ ਨੀਤੀ ਦੇ ਵਿੱਚ। ਨਾਲ ਹੀ ਨਾਲ ਆੜ੍ਹਤੀਆਂ ਦੇ ਰਜਿਸਟ੍ਰੇਸ਼ਨ ਦੀ ਗੱਲ ਵੀ ਕੀਤੀ ਗਈ ਹੈ ਤਾਂ ਕਿ ਜਿਹੜੀਆਂ ਗੈਰ ਸੰਸਥਾਗਤ ਕਰਜ਼ਾ ਪ੍ਰਣਾਲੀ ਹੈ ਉਸ ਨੂੰ ਰੈਗੂਲੇਟ ਕੀਤਾ ਜਾ ਸਕੇ, ਉਸ ਦੇ ਉੱਤੇ ਨਜ਼ਰ ਰੱਖੀ ਜਾ ਸਕੇ ਤਾਂ ਕਿ ਕਿਸਾਨਾਂ ਨੂੰ ਐਕਸਪਲੋਇਟ ਨਾ ਕੀਤਾ ਜਾ ਸਕੇ, ਉਹਨਾਂ ਦੀ ਮਜਬੂਰੀ ਦਾ ਫਾਇਦਾ ਨਾ ਉਠਾਇਆ ਜਾਵੇ। ਇਸ ਦੇ ਨਾਲ ਹੀ ਸੂਬਾ ਆਪਣੀਆਂ ਫਸਲ ਦੀਆਂ ਬੀਮਾ ਯੋਜਨਾ, ਫਸਲ ਬੀਮਾ ਯੋਜਨਾ ਸਟੇਟ ਆਪਣੀ ਇੱਕ ਤਿਆਰ ਕਰੇ ਅਤੇ ਇੱਕ ਫਸਲ ਬੀਮਾ ਫੰਡ ਵੀ ਬਣਾਵੇ, ਇਹ ਵੀ ਇਸ ਨੀਤੀ ਦੇ ਵਿੱਚ ਕਿਹਾ ਗਿਆ ਹੈ। ਪੰਚਾਇਤੀ ਜ਼ਮੀਨ ਅਤੇ ਹੋਰ ਸਾਂਝੀਆਂ ਜ਼ਮੀਨਾਂ ਦਾ ਇੱਕ ਤਿਹਾਈ ਹਿੱਸਾ ਖੇਤ ਮਜ਼ਦੂਰਾਂ ਨੂੰ ਠੇਕੇ ਤੇ ਦੇਣ ਦੀ ਯੋਜਨਾ ਵੀ ਬਣਾਈ ਗਈ ਹੈ ਅਤੇ ਸਰਕਾਰੀ ਖੇਤੀ ਸਕੀਮ ਦੇ ਅੰਤਰਗਤ ਇਹ ਸਭ ਕੁਝ ਹੋਣਾ ਚਾਹੀਦਾ ਹੈ, ਇਹ ਵੀ ਕਿਹਾ ਗਿਆ ਹੈ। ਇੱਕ ਹੋਰ ਸੁਝਾਅ ਦਿੱਤਾ ਗਿਆ ਹੈ ਕਿ ਜਿਹੜਾ ਮਿਲਕ ਫੈਡ ਹੈ ਤੇ ਡੇਅਰੀ ਡਿਵੈਲਪਮੈਂਟ ਵਿਭਾਗ ਹੈ, ਇਸ ਦੇ ਰਾਹੀਂ ਜਿਹੜੇ ਵੀ ਦੁਧਾਰੂ ਪਸ਼ੂ ਨੇ, ਦੁਧਾਰੂ ਡੰਗਰ ਨੇ, ਉਹਨਾਂ ਦੇ ਲਈ ਵੀ ਇੱਕ ਬੀਮਾ ਯੋਜਨਾ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇ। ਇਸ ਚੀਜ਼ ਦੇ ਬਾਰੇ ਵੀ ਇਸ ਪਾਲਿਸੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਪਾਣੀ ਦੇ ਮਸਲੇ ਹੱਲ ਕਰਨ ਦੇ ਲਈ ਇਹ ਸਿਫਾਰਿਸ਼ ਕੀਤੀ ਗਈ ਹੈ ਕਿ ਫਸਲਾਂ ਨੂੰ ਸਿਰਫ ਉਹਨਾਂ ਦੇ ਕੁਦਰਤੀ ਉੱਗਣ ਵਾਲੇ ਖੇਤਰਾਂ ਦੇ ਵਿੱਚ ਹੀ, ਮਤਲਬ ਨੈਚੁਰਲ ਗਰੋਇੰਗ ਏਰੀਆਜ਼, NGA, ਉਹਦੇ ਵਿੱਚ ਹੀ ਬੀਜਿਆ ਜਾਵੇ ਤਾਂ ਕਿ ਫਸਲਾਂ ਨੂੰ ਉਗਾਉਣ ਦਾ ਖਰਚਾ ਘਟੇ ਤੇ ਉਹਦੀ ਗੁਣਵੱਤਾ ਜਿਹੜੀ ਹੈ, ਕੁਆਲਿਟੀ ਹੈ, ਉਹ ਇੰਪਰੂਵ ਹੋਵੇ, ਵਧੇ। ਇਸੇ ਤਰ੍ਹਾਂ ਜਿਹੜੇ 31 ਬਲਾਕ ਨੇ ਪੰਜਾਬ ਦੇ, ਜਿੱਥੇ ਪਾਣੀ ਜਿਹੜਾ ਹੈ ਉਹ 201 ਤੋਂ 300% ਵੱਧ ਤੱਕ ਕੱਢਿਆ ਜਾ ਰਿਹਾ ਹੈ, ਡਾਰਕ ਜ਼ੋਨ ਉਹਨਾਂ ਨੂੰ ਕਿਹਾ ਜਾਂਦਾ ਹੈ ਜਾਂ ਬਲੈਕ ਜ਼ੋਨ ਕਿਹਾ ਜਾਂਦਾ ਹੈ, ਉਹਨਾਂ ਦੇ ਵਿੱਚ ਝੋਨਾ ਬੀਜਣ ਦੇ ਉੱਤੇ ਪੂਰੇ ਤਰੀਕੇ ਨਾਲ ਪਾਬੰਦੀ ਲਾਈ ਜਾਵੇ। ਇਸ ਚੀਜ਼ ਦੀ ਗੱਲ ਜਿਹੜਾ ਸਿਫਾਰਿਸ਼ ਵੀ ਇਸ ਖੇਤੀ ਨੀਤੀ ਦੇ ਵਿੱਚ ਕੀਤੀ ਗਈ ਹੈ। ਇਹਨਾਂ ਬਲਾਕਾਂ ਦੇ ਵਿੱਚ ਕਪਾਹ, ਮੱਕੀ, ਗੰਨਾ ਅਤੇ ਸਬਜ਼ੀਆਂ ਦੀ ਖੇਤੀ ਹੀ ਕੀਤੀ ਜਾਵੇ, ਇਸ ਤਰ੍ਹਾਂ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਨੀਤੀ ਦੇ ਵਿੱਚ ਅੱਗੇ ਚੱਲ ਕੇ ਕਪਾਹ ਦੀ ਖੇਤੀ ਕਰਨ ਵਾਲੇ ਇਲਾਕਿਆਂ ਦੇ ਵਿੱਚ ਸਮੇਂ ਅਨੁਸਾਰ ਨਹਿਰੀ ਪਾਣੀ ਪਹੁੰਚਾਏ ਜਾਣ ਦੀ ਵੀ ਵਕਾਲਤ ਕੀਤੀ ਗਈ ਹੈ ਤਾਂ ਕਿ ਝੋਨੇ ਹੇਠਲਾ ਰਕਬਾ ਘਟਾਇਆ ਜਾ ਸਕੇ। ਪਾਣੀ ਨੂੰ ਬਚਾਉਣ ਵਾਲੀਆਂ ਤਕਨੀਕਾਂ ਜਿਵੇਂ ਕਿ ਵਾਰੀ ਸਿੱਧਾ ਗਿੱਲ ਤੇ ਸੁੱਕ ਜਿਹੜਾ ਹੈ, wet and dry alternate scheme ਜਿਹੜੀ ਹੈ, ਉਹ ਤਕਨੀਕ ਵਰਤਣ ਦਾ ਵੀ ਸੁਝਾਅ ਦਿੱਤਾ ਗਿਆ ਹੈ ਤਾਂ ਕਿ 30 ਤੋਂ 40% ਪਾਣੀ ਦੀ ਬਚਤ ਕੀਤੀ ਜਾ ਸਕੇ ਤੇ ਇਹਦੇ ਨਾਲ ਝਾੜ ਵੀ ਵੱਧਦਾ ਹੈ। ਪਾਣੀ ਬਚਾਓ ਪੈਸਾ ਬਚਾਓ ਸਕੀਮ ਜਿਹੜੀ ਸੀ, ਉਸ ਦਾ ਲਾਹਾ ਲੈਣ ਦੀ ਵੀ ਗੱਲ ਕੀਤੀ ਗਈ ਹੈ। ਮਾਈਕਰੋ ਇਰੀਗੇਸ਼ਨ ਦੀਆਂ ਤਕਨੀਕਾਂ ਤੇ ਜ਼ੋਰ ਦੇਣ ਦੇ ਲਈ ਵੀ ਕਿਹਾ ਗਿਆ ਹੈ। ਇਹ ਸਾਰਾ ਕੁਝ ਪਾਣੀ ਬਚਾਉਣ ਦੇ ਮਸਲੇ ਜਿਹੜੇ ਨੇ, ਉਹਨਾਂ ਨੂੰ ਹੱਲ ਕੱਢਣ ਦੇ ਲਈ ਸੁਝਾਅ ਦਿੱਤੇ ਗਏ ਨੇ। ਇਸ ਤੋਂ ਬਾਅਦ ਖੰਡ ਮਿੱਲਾਂ ਵੱਲੋਂ ਗੰਨੇ ਦੇ ਕਾਸ਼ਤਕਾਰਾਂ ਨੂੰ ਇਮੀਡੀਏਟ ਭੁਗਤਾਨ ਜਿਹੜਾ ਹੈ, ਉਸੇ ਸਮੇਂ ਜਦੋਂ ਉਹ ਆਪਣੀ ਫਸਲ ਸਿੱਟਦੇ ਨੇ, ਉਹ ਪੈਸਾ ਦੇਣ ਦੀ ਵਕਾਲਤ ਵੀ ਕੀਤੀ ਗਈ ਹੈ ਇਸ ਨੀਤੀ ਦੇ ਵਿੱਚ। ਕਿਸਾਨਾਂ ਨੂੰ ਮੇਜ਼ ਡਰਾਇਰਜ਼ ਅਤੇ ਐਥੋਨੋਲ ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ। ਐਥੋਨੋਲ ਦੀ ਪ੍ਰੋਡਕਸ਼ਨ ਵਧਾਉਣ ਦੀ ਵੀ ਸਿਫਾਰਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਮਾਰਕਫੈੱਡ ਦੇ ਇੱਕ ਭਾਅ ਸੰਤੁਲਿਤ ਫੰਡ ਦੀ ਵਰਤੋਂ ਜਿਹੜੀ ਹੈ, ਉਹ ਬਾਸਮਤੀ ਦੇ ਭਾਅ ਦੇ ਵਿੱਚ ਦਖਲ ਦੇਣ ਦੇ ਲਈ ਉਸ ਚੀਜ਼ ਦੀ ਵੀ ਸਿਫਾਰਿਸ਼ ਕੀਤੀ ਗਈ ਹੈ, ਕਿਉਂਕਿ ਬਾਸਮਤੀ ਦਾ ਭਾਅ ਸਟੇਬਲ ਨਹੀਂ ਰਹਿੰਦਾ। ਕਈ ਵਾਰ ਬਹੁਤ ਚੰਗਾ ਭਾਅ ਮਿਲਦਾ ਹੈ ਤੇ ਕਈ ਵਾਰ ਇਹਦੇ ਭਾਅ ਗਿਰ ਜਾਂਦੇ ਨੇ। ਜਦੋਂ ਭਾਅ ਗਿਰ ਜਾਂਦੇ ਨੇ, ਉਦੋਂ ਕਿਸਾਨਾਂ ਨੂੰ ਕੰਪਨਸੇਟ ਕਰਨ ਦੇ ਲਈ, ਮੁਆਵਜ਼ਾ ਦੇਣ ਦੇ ਲਈ ਮਾਰਕਫੈੱਡ ਦੇ ਇਸ ਫੰਡ ਦੀ ਵਰਤੋਂ ਕਰਨ ਦੇ ਲਈ ਵੀ ਕਿਹਾ ਗਿਆ ਹੈ। ਇਸ ਤੋਂ ਬਾਅਦ ਅੱਡ ਅੱਡ ਫਸਲਾਂ ਦੇ ਲਈ 13 ਸੈਂਟਰ ਆਫ ਐਕਸੀਲੈਂਸ ਸਥਾਪਿਤ ਕਰਨ ਦੀ ਗੱਲ ਵੀ ਇਸ ਨੀਤੀ ਦੇ ਵਿੱਚ ਕੀਤੀ ਗਈ ਹੈ। ਬੀਜ ਪੈਦਾ ਕਰਨ ਦੇ ਲਈ ਖਿੱਤਿਆਂ ਦੇ ਹਿਸਾਬ ਦੇ ਨਾਲ ਹੱਬ ਤਿਆਰ ਕਰਨ ਦੀ ਸਿਫਾਰਿਸ਼ ਵੀ ਕੀਤੀ ਗਈ ਹੈ। ਜਿਵੇਂ ਦੁਆਬੇ ਦਾ ਇਲਾਕਾ ਹੈ, ਉੱਥੇ ਆਲੂ ਜ਼ਿਆਦਾ ਬੀਜਿਆ ਜਾਂਦਾ ਹੈ, ਉੱਥੇ ਆਲੂ ਦੇ ਬੀਜਾਂ ਨੂੰ ਇੰਪਰੂਵ ਕਰਨ ਦੇ ਲਈ ਹੱਬ ਬਣਾਉਣ ਦੀ ਸਿਫਾਰਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਐਗਰੀਕਲਚਰ ਮਾਰਕੀਟਿੰਗ ਰਿਸਰਚ ਇੰਸਟੀਚਿਊਟ ਸਥਾਪਿਤ ਕਰਨ ਦੀ ਸਿਫਾਰਿਸ਼ ਵੀ ਕੀਤੀ ਗਈ ਹੈ। ਇਹ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀ ਇੱਕ ਇੰਸਟੀਚਿਊਟ ਬਣਾਇਆ ਜਾਵੇ ਤਾਂ ਕਿ ਜਿਹੜਾ ਡਿਮਾਂਡ ਐਂਡ ਸਪਲਾਈ ਹੈ, ਉਹਦੇ ਵਿੱਚ ਸੰਤੁਲਨ ਰੱਖਿਆ ਜਾ ਸਕੇ, ਬਣਾਇਆ ਜਾ ਸਕੇ, ਤਾਂ ਕਿ ਵਾਧੂ ਫਸਲ ਹੋਣ ਦੇ ਨਾਲ ਜਿਹੜਾ ਭਾਅ ਇੱਕਦਮ ਗਿਰਦਾ ਹੈ ਤੇ ਕਿਸਾਨਾਂ ਨੂੰ ਕਈ ਵਾਰ ਆਪਣੀ ਫਸਲ ਸਿੱਟਣ ਤੇ ਮਜਬੂਰ ਹੋਣਾ ਪੈਂਦਾ ਹੈ, ਉਹ ਕੰਮ ਵੀ ਨਾ ਹੋਵੇ।
ਫਿਰ ਮੁਫਤ ਬਿਜਲੀ ਜਿਹੜੀ ਟਿਊਬਵੈੱਲਾਂ ਵਾਸਤੇ ਦਿੱਤੀ ਜਾ ਰਹੀ ਹੈ, ਉਸ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਕਿਵੇਂ ਉਸ ਦੀ ਸਬਸਿਡੀ ਜਿਹੜੀ ਹੈ ਉਹ 8-9 ਹਜ਼ਾਰ ਕਰੋੜ ਦਾ ਖਰਚਾ ਹਰ ਸਾਲ ਸਿਰਫ ਇਸ ਮੁਫਤ ਬਿਜਲੀ ਦੇ ਉੱਤੇ ਹੀ ਸੂਬੇ ਦਾ ਜਾ ਰਿਹਾ ਹੈ। ਪਿਛਲੇ 15 ਸਾਲਾਂ ਵਿੱਚ ਟਿਊਬਵੈੱਲਾਂ ਦੀ ਬੇਹਿਸਾਬ ਗਿਣਤੀ ਵਧੀ ਹੈ ਤੇ ਉਸ ਗਿਣਤੀ ਦੇ ਵਧਣ ਨਾਲ ਜਿਹੜਾ ਬੋਝ ਵਧਿਆ ਹੈ, ਉਸ ਦੀ ਗੱਲ ਵੀ ਕੀਤੀ ਗਈ ਹੈ। ਕਿਸਾਨਾਂ ਦੇ ਉੱਤੇ ਵੀ ਵੱਡੀਆਂ ਮੋਟਰਾਂ ਨਾਲ ਜਿਹੜਾ ਵਧ ਕੇ ਖਰਚਾ ਇਹਦਾ ਹੈ 80-90 ਹਜ਼ਾਰ ਕਰੋੜ ਤੱਕ ਪਹੁੰਚ ਗਿਆ ਹੈ, ਉਸ ਦਾ ਜ਼ਿਕਰ ਕੀਤਾ ਗਿਆ ਹੈ। ਇਸ ਖਰਚੇ ਨੂੰ, ਇਸ ਬੋਝ ਨੂੰ ਘਟਾਉਣ ਦੀ ਗੱਲ ਵੀ ਇਸ ਨੀਤੀ ਦੇ ਵਿੱਚ ਕਹੀ ਗਈ ਹੈ। ਮਨਰੇਗਾ ਦੇ ਕੰਮ ਦੇ ਦਿਨ ਵਧਾ ਕੇ 200 ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਕਿਸਾਨ, ਖੇਤ ਮਜ਼ਦੂਰ ਜਾਂ ਜਿਹੜੇ ਰੂਰਲ ਆਰਟੀਸਨਸ ਨੇ, ਚਾਹੇ ਉਹ ਜਿਵੇਂ ਘੁਮਿਆਰ ਹੁੰਦੇ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਪੇਂਡੂ ਖੇਤਰਾਂ ਦੇ ਵਿੱਚ ਰਹਿ ਰਹੇ ਲੋਕ ਨੇ, ਉਹ ਜੇ ਖੁਦਕੁਸ਼ੀ ਕਰ ਜਾਂਦੇ ਹਨ ਤਾਂ ਖੁਦਕੁਸ਼ੀ ਕਰਨ ਤੇ 10 ਲੱਖ ਰੁਪਏ ਦਾ ਮੁਆਵਜ਼ਾ ਦੇਣ ਦੀ ਸਿਫਾਰਿਸ਼ ਵੀ ਇਸ ਨੀਤੀ ਦੇ ਵਿੱਚ ਕੀਤੀ ਗਈ ਹੈ। ਇਹਨਾਂ ਸਾਰੇ ਗਰੁੱਪਾਂ ਨੂੰ ਮੁਫਤ ਸਿਹਤ ਸੁਵਿਧਾਵਾਂ ਦੇਣ ਦੀ ਸਿਫਾਰਿਸ਼ ਵੀ ਇਸ ਨੀਤੀ ਦੇ ਵਿੱਚ ਕੀਤੀ ਗਈ ਹੈ। ਕੋਲਡ ਸਟੋਰੇਜ ਚੇਨ ਵਧਾਉਣਾ, ਨਰਸਰੀਆਂ ਦੇ ਵਿੱਚ ਸੁਧਾਰ ਕਰਨਾ ਤਾਂ ਕਿ ਜ਼ਿਆਦਾ ਝਾੜ ਵਾਲੇ ਬੂਟੇ ਪੈਦਾ ਕੀਤੇ ਜਾ ਸਕਣ, ਉਹਨਾਂ ਬਾਰੇ ਵੀ ਇਸ ਨੀਤੀ ਦੇ ਵਿੱਚ ਗੱਲ ਕੀਤੀ ਗਈ ਹੈ। ਪੰਜਾਬ ਨੂੰ ਖੇਤੀ ਮਸ਼ੀਨਰੀ ਬਣਾਉਣ ਦਾ ਇੱਕ ਹੱਬ ਵਜੋਂ ਵਿਕਸਿਤ ਕਰਨ ਬਾਰੇ ਵੀ ਇਸ ਨੀਤੀ ਦੇ ਵਿੱਚ ਜ਼ੋਰ ਦਿੱਤਾ ਗਿਆ ਹੈ, ਕਿਉਂਕਿ ਜਿੰਨੀ ਵੀ ਫਾਰਮ ਇਕਵਿਪਮੈਂਟ ਮੈਨੂਫੈਕਚਰ ਪੰਜਾਬ 'ਚ ਹੁੰਦੀ ਹੈ, ਉਹ ਪੂਰੇ ਦੇਸ਼ ਦੇ ਵਿੱਚ ਸਪਲਾਈ ਕੀਤੀ ਜਾ ਸਕੇ, ਐਕਸਪੋਰਟ ਕੀਤੀ ਜਾ ਸਕੇ। ਇਸ ਲਈ ਉਸ ਮਸ਼ੀਨਰੀ ਨੂੰ ਬਣਾਉਣ ਨੂੰ ਕਿਵੇਂ ਉਤਸ਼ਾਹਿਤ ਕੀਤਾ ਜਾ ਸਕਦਾ ਹੈ, ਉਹ ਵੀ ਇਸ ਨੀਤੀ ਦੇ ਵਿੱਚ ਗੱਲ ਕੀਤੀ ਗਈ। ਹੁਣ ਜਿੰਨੇ ਵੀ ਸਾਇੰਸਦਾਨ ਨੇ, ਅਰਥ ਸ਼ਾਸਤਰੀ ਨੇ, ਮਾਹਿਰ ਨੇ, ਕਿਸਾਨ ਆਗੂ ਨੇ, ਉਹਨਾਂ ਸਾਰਿਆਂ ਵੱਲੋਂ ਇਸ ਨੀਤੀ ਦੀ ਕਾਫੀ ਤਾਰੀਫ ਕੀਤੀ ਗਈ ਹੈ ਕਿ ਬਹੁਤ ਚੰਗੀ ਨੀਤੀ ਬਣਾਈ ਹੈ। ਇਸ ਨੀਤੀ ਦੀ ਅਗਾਂਹਵਧੂ ਸੋਚ, ਡੂੰਘਾਈ ਅਤੇ ਨਵੀਨਤਾ ਦੀ ਵੀ ਤਾਰੀਫ ਕੀਤੀ ਗਈ ਹੈ। ਇੱਕ ਇਸ ਤਰ੍ਹਾਂ ਦਾ ਜ਼ਿਕਰ ਕੀਤਾ ਗਿਆ ਹੈ ਕਿ ਇਹ ਪੋਟੈਂਸ਼ੀਅਲ ਗੇਮ ਚੇਂਜਰ ਹੋ ਸਕਦਾ ਹੈ ਜੇ ਇਸ ਨੂੰ ਚੰਗੇ ਤਰੀਕੇ ਦੇ ਨਾਲ ਲਾਗੂ ਕੀਤਾ ਜਾ ਸਕੇ। ਗੁਰਦੇਵ ਸਿੰਘ ਖੁਸ਼, ਉਹ ਇੱਕ ਭਾਰਤੀ ਅਮਰੀਕਨ ਪਲਾਂਟ ਜੈਨੇਟਿਸਿਸਟ ਨੇ ਤੇ ਰਾਈਸ ਬਰੀਡਰ ਵੀ ਨੇ। ਉਹਨਾਂ ਨੂੰ ਸੁਪਰ ਰਾਈਸ ਦਾ ਪਿਤਾ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਇਹ ਨੀਤੀ ਪੜ੍ਹੀ ਹੈ, ਉਹਨਾਂ ਕੋਲ ਭੇਜੀ ਗਈ ਸੀ। ਗੁਰਦੇਵ ਸਿੰਘ ਖੁਸ਼ ਨੂੰ 1996 ਦੇ ਵਿੱਚ ਵਰਲਡ ਫੂਡ ਪ੍ਰਾਈਜ਼ ਮਿਲਿਆ, ਜਾਪਾਨ ਪ੍ਰਾਈਜ਼ ਮਿਲਿਆ, ਵੁਲਫ ਪ੍ਰਾਈਜ਼ ਮਿਲਿਆ ਤੇ ਗੋਲਡਨ ਸਿਕਲ ਅਵਾਰਡ ਵੀ ਉਹ ਜਿੱਤ ਚੁੱਕੇ ਨੇ। ਉਹ ਇਸ ਨੀਤੀ ਬਾਰੇ ਕਹਿੰਦੇ ਨੇ ਕਿ ਇਸ ਨੀਤੀ ਦਾ ਜਿਹੜਾ ਖਰੜਾ ਹੈ, ਮੈਂ ਪੜ੍ਹਿਆ ਹੈ ਤੇ ਪੰਜਾਬ ਦੀ ਖੇਤੀ ਦਾ ਇਨਸਾਈਕਲੋਪੀਡੀਆ ਹੈ। ਮਹੀਨਿਆਂ ਬੱਧੀ ਸਮਰਪਿਤ ਹੋ ਕੇ ਕੀਤੇ ਹੋਏ ਕੰਮ ਦੀ ਇਸ ਨੀਤੀ ਦੇ ਵਿੱਚੋਂ ਝਲਕ ਪੈਂਦੀ ਹੈ। ਹੁਣ ਸਵਾਲ ਫਿਰ ਇੱਥੇ ਉਹੀ ਆ ਜਾਂਦਾ ਹੈ ਵਾਪਸ ਕਿ ਨੀਤੀ ਬਹੁਤ ਚੰਗੀ ਬਣ ਗਈ, ਬਹੁਤ ਲੋਕਾਂ ਨੇ ਮਿਹਨਤ ਕਰਕੇ ਇਸ ਨੂੰ ਤਿਆਰ ਕੀਤਾ, ਇਸ ਦੇ ਵਿੱਚ ਬੋਲਡ ਸੁਝਾਅ ਦਿੱਤੇ ਗਏ ਨੇ ਜੋ ਕਿ ਪੰਜਾਬ ਦੀ ਖੇਤੀ ਨੂੰ, ਪੰਜਾਬ ਦੇ ਕਿਸਾਨਾਂ ਨੂੰ ਬਚਾ ਸਕਦੇ ਨੇ, ਇਸ ਸੰਕਟ ਦੇ ਵਿੱਚੋਂ ਕੱਢ ਸਕਦੇ ਨੇ, ਪਰ ਲਾਗੂ ਕਰਨ ਦੇ ਲਈ ਪੈਸਾ ਕਿੱਥੋਂ ਆਵੇ?
ਕਰਜ਼ੇ ਦੇ ਵਿੱਚ ਪੰਜਾਬ ਸਰਕਾਰ ਡੁੱਬ ਚੁੱਕੀ ਹੈ, ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। 4 ਲੱਖ ਕਰੋੜ ਤੱਕ ਇਸ ਸਾਲ ਦੇ ਅੰਤ ਦੇ ਵਿੱਚ 4.25 ਲੱਖ ਕਰੋੜ ਪੰਜਾਬ ਸਰਕਾਰ ਦੇ ਉੱਤੇ ਕਰਜ਼ਾ ਪਹੁੰਚ ਜਾਵੇਗਾ। ਕੇਂਦਰ ਸਰਕਾਰ ਵੱਲੋਂ ਹੋਰ ਕਰਜ਼ਾ ਲੈਣ ਦੀ ਲਿਮਿਟ ਜਿਹੜੀ ਹੈ, ਹੱਦ ਦੇ ਵਿੱਚ ਵੀ ਬਾਰ-ਬਾਰ ਕਮੀ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਕਰਜ਼ਾ, ਵਾਧੂ ਕਰਜ਼ਾ ਸਰਕਾਰ ਨਾ ਲੈ ਸਕੇ। ਫਿਰ ਪੈਸਾ ਆਉਣਾ ਕਿੱਥੋਂ? ਹੁਣ ਨਾ ਤਾਂ ਸਰਕਾਰ ਦੀ ਜਿਹੜੇ ਵੀ ਕੰਮਕਾਜ ਕਰਨ ਦੇ ਤਰੀਕੇ ਨੇ, ਉਹਨਾਂ ਦੀ ਨੀਅਤ ਤੋਂ ਇੱਕ ਵਾਰ ਵੀ ਇਹ ਝਲਕ ਨਹੀਂ ਪੈ ਰਹੀ ਕਿ ਉਹ ਇਸ ਵੇਸਟਫੁਲ ਐਕਸਪੈਂਡੀਚਰ ਨੂੰ, ਜਿਹੜੇ ਵਾਧੂ ਖਰਚੇ ਨੇ, ਉਹਨਾਂ ਨੂੰ ਰੋਕਣ ਦੇ ਲਈ ਕੋਈ ਵੀ ਕਦਮ, ਕੋਈ ਵੀ ਯਤਨ ਉਹਨਾਂ ਵੱਲੋਂ ਕੀਤਾ ਗਿਆ ਹੋਵੇ। ਉਹ ਖਰਚੇ ਉਸੇ ਤਰੀਕੇ ਨਾਲ ਜਾਰੀ ਨੇ, ਚਾਹੇ ਉਹ ਫਜ਼ੂਲ ਖਰਚੀ ਹੋ ਰਹੀ ਹੋਵੇ ਇਸ਼ਤਿਹਾਰਬਾਜ਼ੀ ਦੇ ਉੱਤੇ, ਗੱਡੀਆਂ ਦੇ ਉੱਤੇ ਤੇਲ ਫੂਕਿਆ ਜਾ ਰਿਹਾ ਹੋਵੇ, ਹੈਲੀਕਾਪਟਰ ਜਿਹੜੇ ਨੇ ਉਹ ਇੱਧਰ ਉੱਧਰ ਉਹਨਾਂ ਤੇ ਸਫ਼ਰ ਕੀਤਾ ਜਾ ਰਿਹਾ ਹੋਵੇ, ਮਹਿੰਗੇ ਹੋਟਲਾਂ ਦੇ ਵਿੱਚ ਰਹਿਣਾ, ਕੁਛ ਵੀ ਹੋਵੇ, ਭੱਤੇ ਲਏ ਜਾ ਰਹੇ ਨੇ, ਉਹ ਖਰਚੇ ਉਸੇ ਤਰੀਕੇ ਨਾਲ ਜਾਰੀ ਨੇ ਜਿਨ੍ਹਾਂ ਨੂੰ ਕਟੌਤੀ ਕਰਕੇ ਸ਼ਾਇਦ ਆਰਥਿਕ ਹਾਲਾਤਾਂ ਨੂੰ ਸੁਧਾਰਿਆ ਜਾ ਸਕਦਾ ਸੀ, ਉਹ ਨਹੀਂ ਕੀਤੇ ਗਏ। ਸੋ ਸਰਕਾਰ ਦੀ ਨੀਅਤ ਉੱਤੇ ਸਵਾਲੀਆ ਨਿਸ਼ਾਨ ਲੱਗਦੇ ਹਨ। ਦੂਜੇ ਪਾਸੇ ਜਿਹੜੇ ਕਿਸਾਨ ਨੇ, ਉਹ ਵੀ ਜਿਹੜੀਆਂ ਸਰਕਾਰ ਦੀਆਂ ਕਿਸੇ ਵੀ ਹਦਾਇਤਾਂ ਨੂੰ ਮੰਨਣ ਦੇ ਲਈ ਤਿਆਰ ਨਹੀਂ, ਤਾਂ ਉਹਨਾਂ ਦੀ ਨੀਅਤ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਉੱਠਦੇ ਨੇ। ਜਿਵੇਂ ਕਿ ਝੋਨੇ ਦੀ ਹਾਈਬ੍ਰਿਡ ਬੀਜਾਂ ਦੀ ਵਰਤੋਂ ਕਰਨ ਤੋਂ ਇਸ ਵਾਰ ਮਨਾਹੀ ਕੀਤੀ ਗਈ ਹੈ, ਪਾਬੰਦੀ ਲਗਾਈ ਗਈ ਹੈ, ਪਰ ਫਿਰ ਵੀ ਕਈ ਕਿਸਾਨ ਹਰਿਆਣੇ ਤੋਂ ਉਹ ਬੀਜ ਲਿਆ ਕੇ ਪਨੀਰੀ ਬੀਜ ਰਹੇ ਨੇ। ਡਾਇਰੈਕਟ ਸੀਡਿੰਗ ਜਿਹੜੀ ਹੈ, ਸਿੱਧੀ ਬਿਜਾਈ ਝੋਨੇ ਦੀ ਕਰਨ ਵਾਸਤੇ ਕਿਹਾ ਗਿਆ ਸੀ, ਸਿਫਾਰਿਸ਼ ਕੀਤੀ ਗਈ ਸੀ। 5 ਲੱਖ ਕਿੱਲੇ ਦਾ ਜਿਹੜਾ ਟੀਚਾ ਵੀ ਸਰਕਾਰ ਵੱਲੋਂ ਚੁਣਿਆ ਗਿਆ ਸੀ, ਪਰ ਉਸ ਟੀਚੇ ਦੇ ਨੇੜੇ ਤੇੜੇ ਵੀ ਨਹੀਂ ਪਹੁੰਚੇ, ਭਾਵੇਂ ਕਿ 1500 ਰੁਪਏ ਕਿੱਲੇ ਦੀ ਪੇਮੈਂਟ ਵੀ ਜਿਹੜੀ ਹੈ ਸਰਕਾਰ ਵੱਲੋਂ ਕੀਤੀ ਜਾ ਰਹੀ ਸੀ, ਪਰ ਫਿਰ ਵੀ ਉਹਦਾ ਕੋਈ ਜ਼ਿਆਦਾ ਅਸਰ ਕਿਸਾਨਾਂ ਦੇ ਉੱਤੇ ਨਹੀਂ ਦਿਖਿਆ। ਨਹਿਰੀ ਪਾਣੀ ਵਰਤੋਂ ਜਿਹੜੀ ਹੈ ਉਹ ਵੀ ਇੰਨੀ ਜ਼ਿਆਦਾ ਨਹੀਂ ਕੀਤੀ ਜਾ ਰਹੀ। ਹੁਣ ਤਾਂ ਇਸ ਸਰਕਾਰ ਵੱਲੋਂ ਉਸ ਤੇ ਕਾਫੀ ਕੰਮ ਕੀਤਾ ਗਿਆ ਹੈ, ਨਹਿਰੀ ਪਾਣੀ ਪਹੁੰਚਦਾ ਕੀਤਾ ਗਿਆ ਹੈ, ਪਰ ਫਿਰ ਵੀ ਮੁਫਤ ਬਿਜਲੀ ਦੇ ਚੱਲਦੇ ਮੋਟਰਾਂ ਉਸੇ ਤਰੀਕੇ ਨਾਲ ਚੱਲ ਰਹੀਆਂ ਨੇ, ਜ਼ਮੀਨ ਹੇਠਲਾ ਪਾਣੀ ਜਿਹੜਾ ਹੈ ਉਹ ਬਰਬਾਦ ਕੀਤਾ ਜਾ ਰਿਹਾ ਹੈ। ਸੋ ਨਾ ਤਾਂ ਕਿਸਾਨ ਕਿਸੇ ਗੱਲ ਨੂੰ ਮੰਨਣ ਦੇ ਲਈ ਤਿਆਰ ਨੇ, ਨਾ ਆਪਣਾ ਉਹ ਕਸੂਰ ਕਿਸੇ ਵੀ ਗੱਲ ਦੇ ਵਿੱਚ ਮੰਨਣ ਦੇ ਲਈ ਤਿਆਰ ਨੇ। ਉਹ ਸਾਰਾ ਠੀਕਰਾ ਸਰਕਾਰਾਂ ਤੇ ਭੰਨ ਦਿੰਦੇ ਨੇ। ਸਰਕਾਰਾਂ ਕਹਿੰਦੀਆਂ ਬਹੁਤ ਕੁਛ ਨੇ, ਲੇਕਿਨ ਕਰਨ ਵੇਲੇ ਉਹ ਵੀ ਆਪਣੇ ਪੈਰ ਪਿਛਾਂਹ ਖਿੱਚ ਜਾਂਦੇ ਨੇ। ਸਰਫਾ ਉਹਨਾਂ ਵੱਲੋਂ ਵੀ ਨਹੀਂ ਕੀਤਾ ਜਾ ਰਿਹਾ, ਪੈਸੇ ਬਚਾਉਣ ਦੀ ਕੋਸ਼ਿਸ਼ ਉਹਨਾਂ ਵੱਲੋਂ ਵੀ ਨਹੀਂ ਕੀਤੀ ਜਾ ਰਹੀ। ਫਿਰ ਦੋਸ਼ ਕਿਸ ਨੂੰ ਦਈਏ? ਦੋਸ਼ ਤਾਂ ਖੈਰ ਸਿਆਸੀ ਤੌਰ ਤੇ ਇੱਕ ਦੂਜੇ ਦੇ ਉੱਤੇ ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਲਗਾ ਹੀ ਰਹੀਆਂ ਨੇ, ਪਰ ਅਸਲ ਜੋ ਮੁੱਦਾ ਹੈ ਕਿ ਪੰਜਾਬ ਨੂੰ ਬਚਾਇਆ ਕਿਵੇਂ ਜਾ ਸਕੇ, ਪੰਜਾਬ ਦੀ ਖੇਤੀ ਨੂੰ ਕਿਵੇਂ ਬਚਾਇਆ ਜਾ ਸਕੇ, ਉਸ ਦੇ ਉੱਤੇ ਗੱਲ ਕਰਨ ਦੀ ਜ਼ਰੂਰਤ ਹੈ। ਲੇਕਿਨ ਉਸ ਦੇ ਉੱਤੇ ਚਰਚਾ ਕਰਨ ਦੇ ਲਈ ਕੋਈ ਵੀ ਤਿਆਰ ਨਹੀਂ ਹੁੰਦਾ। ਉਸ ਦੇ ਲਈ ਪੈਸਾ ਕਿੱਥੋਂ ਇਕੱਠਾ ਕੀਤਾ ਜਾਵੇ, ਉਹਦੇ ਲਈ ਕੋਈ ਤਿਆਰ ਨਹੀਂ ਹੁੰਦਾ। ਨੀਤੀਆਂ ਤਾਂ ਬਣਦੀਆਂ ਰਹਿਣਗੀਆਂ, ਨੀਤੀਆਂ ਬਣਾਈਆਂ ਗਈਆਂ ਨੇ, ਬਹੁਤ ਚੰਗੀ ਗੱਲ ਹੈ, ਬਹੁਤ ਦਿਮਾਗ ਲਾ ਕੇ, ਬਹੁਤ ਮਿਹਨਤ ਕਰਕੇ ਬਣਾਈਆਂ ਗਈਆਂ, ਨੀਤੀ ਚੰਗੀ ਹੈ, ਇਹ ਵੀ ਸਾਰੇ ਕਹਿ ਰਹੇ ਨੇ, ਪਰ ਗੱਲ ਲਾਗੂ ਕਰਨ ਦੀ ਹੈ। ਲਾਗੂ ਕਿਵੇਂ ਕੀਤਾ ਜਾਵੇ, ਉਹਦੇ ਲਈ ਪੈਸਾ ਜਿਹੜਾ ਚਾਹੀਦਾ ਹੈ ਉਹ ਕਿੱਥੋਂ ਆਵੇ, ਇਹ ਸਵਾਲ ਸਾਰਿਆਂ ਦੇ ਸਾਹਮਣੇ ਖੜ੍ਹਾ ਹੈ। ਇਸ ਦਾ ਜਵਾਬ ਕਿਸੇ ਕੋਲ ਵੀ ਨਹੀਂ।
ਉਮੀਦ ਕਰਦੇ ਹਾਂ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੀਤੀ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰੇਗੀ, ਫਜ਼ੂਲ ਖਰਚੀ ਬੰਦ ਕਰੇਗੀ ਤੇ ਜਿਹੜੇ ਫੰਡ ਚਾਹੀਦੇ ਨੇ, ਜੋ ਪੈਸਾ ਚਾਹੀਦਾ ਹੈ, ਉਹ ਜਟਾਉਣ ਦੇ ਲਈ ਕੁਛ ਨਾ ਕੁਛ ਯਤਨ ਕਰੇਗੀ। ਇਸੇ ਉਮੀਦ ਦੇ ਵਿੱਚ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।